ਨਾਭਾ ਜੇਲ੍ਹ 'ਚ ਕੈਦ ਅਕਾਲੀ ਆਗੂ bikram singh majithia ਦੀ ਜ਼ਮਾਨਤ 'ਤੇ ਅੱਜ ਪੰਜਾਬ ਤੇ ਹਰਿਆਣਾ ਹਾਈ ਕੋਰਟ 'ਚ ਸੁਣਵਾਈ ਹੋਈ ਹੈ। bikram singh majithia ਨੂੰ ਅੱਜ ਹਾਈ ਕੋਰਟ ਤੋਂ ਫਿਲਹਾਲ ਕੋਈ ਰਾਹਤ ਨਹੀਂ ਮਿਲੀ ਹੈ। ਪੰਜਾਬ ਹਰਿਆਣਾ ਹਾਈ ਕੋਰਟ ਨੇ majithia ਦੀ ਜ਼ਮਾਨਤ ਅਰਜ਼ੀ ਤੇ ਸੁਣਵਾਈ ਦਸ ਨਵੰਬਰ ਯਾਨੀ ਕਿ ਸੋਮਵਾਰ ਤੱਕ ਮੁਲਤਵੀ ਕਰ ਦਿੱਤੀ ਹੈ। ਜੀ ਹਾਂ, ਅੱਜ ਜੋ bikram singh majithia ਦੀ ਜ਼ਮਾਨਤ ਤੇ ਕੋਈ ਫੈਸਲਾ ਆਉਣਾ ਸੀ, ਉਹ ਫੈਸਲਾ ਹੁਣ ਸੋਮਵਾਰ ਤੱਕ ਲਿਆ ਜਾਵੇਗਾ। ਬੀਤੇ ਕੱਲ੍ਹ ਵੀ bikram singh majithia ਦੀ ਕੋਰਟ 'ਚ ਸੁਣਵਾਈ ਸੀ, ਜਿਸ ਨੂੰ ਲੈ ਅੱਜ ਯਾਨੀ ਕਿ ਸੱਤ ਤਰੀਕ ਦਾ ਸਮਾਂ ਦਿੱਤਾ ਸੀ, ਪਰ ਅੱਜ ਵੀ ਇਹ ਸੁਣਵਾਈ ਨਹੀਂ ਹੋ ਸਕੀ। ਦੱਸ ਦਈਏ ਕਿ ਬੀਤੇ ਕੱਲ੍ਹ ਵੀ ਪੰਜਾਬ ਹਰਿਆਣਾ ਹਾਈ ਕੋਰਟ 'ਚ bikram singh majithia ਦੀ ਜ਼ਮਾਨਤ ਨੂੰ ਲੈ ਕਾਫੀ ਬਹਿਸ ਹੋਈ ਸੀ। ਸਰਕਾਰ ਦੀ ਨੁਮਾਇੰਦਗੀ ਕਰ ਰਹੇ ਵਕੀਲਾਂ ਨੇ bikram singh majithia ਦੀ ਸੁਣਵਾਈ ਲਈ ਦੋ ਦਿਨ ਦਾ ਸਮਾਂ ਮੰਗਿਆ ਸੀ, ਪਰ ਅਦਾਲਤ ਨੇ ਸਾਫ਼ ਤੌਰ ਤੇ ਕਿਹਾ ਸੀ ਕਿ ਇਹ ਸੁਣਵਾਈ ਅੱਜ ਹੀ ਹੋਵੇਗੀ। ਪਰ ਇਸ ਦੇ ਬਾਵਜੂਦ ਸੁਣਵਾਈ ਕੱਲ੍ਹ ਯਾਨੀ ਅੱਜ ਸੱਤ ਤਰੀਕ ਤੱਕ ਟਾਲ ਦਿੱਤੀ ਗਈ ਸੀ, ਪਰ ਅੱਜ ਵੀ bikram singh majithia ਦੀ ਜ਼ਮਾਨਤ ਤੇ ਕੋਈ ਫੈਸਲਾ ਨਹੀਂ ਆਇਆ ਹੈ। ਤੇ ਬੀਤੇ ਕੱਲ੍ਹ bikram singh majithia ਦੇ ਵਕੀਲ ਨੇ ਵੀ ਕਿਹਾ ਸੀ ਕਿ ਸਰਕਾਰ ਸਿਰਫ ਸਮਾਂ ਮੰਗ ਕੇ ਜ਼ਮਾਨਤ 'ਚ ਦੇਰੀ ਕਰ ਰਹੀ ਹੈ, ਜਦੋਂ ਕਿ ਇੱਕ ਵਾਰ ਚਾਰਜਸ਼ੀਟ ਪਹਿਲਾਂ ਹੀ ਦਾਇਰ ਹੋ ਚੁੱਕੀ ਹੈ ਤਾਂ ਤੁਸੀਂ ਉਸ ਨੂੰ ਜੇਲ੍ਹ 'ਚ ਰੱਖਣਾ ਕੋਈ ਜਾਇਜ਼ ਨਹੀਂ ਹੈ। ਦੱਸ ਦਈਏ ਕਿ ਹਾਈ ਕੋਰਟ 'ਚ ਇਸ ਮਾਮਲੇ ਉੱਤੇ ਸੁਣਵਾਈ ਹੁਣ ਸੋਮਵਾਰ ਹੋਵੇਗੀ। ਦੱਸ ਦਈਏ ਕਿ ਇਹ ਸਾਰਾ ਮਾਮਲਾ ਪੱਚੀ ਜੂਨ ਨੂੰ ਸ਼ੁਰੂ ਹੋਇਆ, ਜਦੋਂ ਸਵੇਰੇ ਸਵੇਰੇ bikram singh majithia ਦੇ ਘਰ ਵਿਜੀਲੈਂਸ ਦੀ ਰੇਡ ਪਈ ਸੀ। ਵਿਜੀਲੈਂਸ ਟੀਮ ਨੇ ਛਾਪੇਮਾਰੀ ਦੌਰਾਨ ਡਿਜੀਟਲ ਡਿਵਾਈਸਾਂ, ਜਾਇਦਾਦ ਤੇ ਕੁਝ ਹੋਰ ਮਹਿੰਗੇ ਸਮਾਨ ਮਿਲੇ ਸਨ, ਜਿਸ ਲਈ bikram singh majithia ਨੂੰ ਆਮਦਨ ਤੋਂ ਵੱਧ ਜਾਇਦਾਦ ਦੇ ਮਾਮਲੇ 'ਚ ਗ੍ਰਿਫਤਾਰ ਕੀਤਾ ਗਿਆ ਸੀ। ਤੇ ਹੁਣ ਪੰਜ ਮਹੀਨਿਆਂ ਬਾਅਦ ਵੀ bikram singh majithia ਨੂੰ ਕੋਰਟ ਤੋਂ ਕੋਈ ਰਾਹਤ ਨਹੀਂ ਮਿਲੀ ਹੈ। ਉਮੀਦ ਸੀ ਕਿ ਅੱਜ bikram singh majithia ਦੀ ਜ਼ਮਾਨਤ ਤੇ ਸੁਣਵਾਈ ਹੋਵੇਗੀ, ਪਰ ਹੁਣ ਇਹ ਸੁਣਵਾਈ ਸੋਮਵਾਰ ਤੱਕ ਹੋਵੇਗੀ। ਬਾਕੀ ਤੁਹਾਡਾ ਕੀ ਕੁਝ ਕਹਿਣਾ ਇਸ ਖਬਰ ਤੇ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ। ਨਾਭਾ ਜੇਲ੍ਹ 'ਚ ਕੈਦ ਅਕਾਲੀ ਆਗੂ bikram singh majithia ਦੀ ਜ਼ਮਾਨਤ ਤੇ ਅੱਜ ਪੰਜਾਬ ਤੇ ਹਰਿਆਣਾ ਹਾਈ ਕੋਰਟ 'ਚ ਸੁਣਵਾਈ ਹੋਈ ਹੈ। bikram singh majithia ਨੂੰ ਅੱਜ ਹਾਈ ਕੋਰਟ ਤੋਂ ਫਿਲਹਾਲ ਕੋਈ ਰਾਹਤ ਨਹੀਂ ਮਿਲੀ ਹੈ। ਪੰਜਾਬ ਹਰਿਆਣਾ ਹਾਈ ਕੋਰਟ ਨੇ majithia ਦੀ ਜ਼ਮਾਨਤ ਅਰਜ਼ੀ ਤੇ ਸੁਣਵਾਈ ਦਸ ਨਵੰਬਰ ਯਾਨੀ ਕਿ ਸੋਮਵਾਰ ਤੱਕ ਮੁਲਤਵੀ ਕਰ ਦਿੱਤੀ ਹੈ। ਜੀ ਹਾਂ, ਅੱਜ ਜੋ bikram singh majithia ਦੀ ਜ਼ਮਾਨਤ ਤੇ ਕੋਈ ਫੈਸਲਾ ਆਉਣਾ ਸੀ, ਉਹ ਫੈਸਲਾ ਹੁਣ ਸੋਮਵਾਰ ਤੱਕ ਲਿਆ ਜਾਵੇਗਾ। ਬੀਤੇ ਕੱਲ੍ਹ ਵੀ bikram singh majithia ਦੀ ਕੋਰਟ 'ਚ ਸੁਣਵਾਈ ਸੀ, ਜਿਸ ਨੂੰ ਲੈ ਅੱਜ ਯਾਨੀ ਕਿ ਸੱਤ ਤਰੀਕ ਦਾ ਸਮਾਂ ਦਿੱਤਾ ਸੀ, ਪਰ ਅੱਜ ਵੀ ਇਹ ਸੁਣਵਾਈ ਨਹੀਂ ਹੋ ਸਕੀ। ਦੱਸ ਦਈਏ ਕਿ ਬੀਤੇ ਕੱਲ੍ਹ ਵੀ ਪੰਜਾਬ ਹਰਿਆਣਾ ਹਾਈ ਕੋਰਟ 'ਚ bikram singh majithia ਦੀ ਜ਼ਮਾਨਤ ਨੂੰ ਲੈ ਕਾਫੀ ਬਹਿਸ ਹੋਈ ਸੀ। ਸਰਕਾਰ ਦੀ ਨੁਮਾਇੰਦਗੀ ਕਰ ਰਹੇ ਵਕੀਲਾਂ ਨੇ bikram singh majithia ਦੀ ਸੁਣਵਾਈ ਲਈ ਦੋ ਦਿਨ ਦਾ ਸਮਾਂ ਮੰਗਿਆ ਸੀ, ਪਰ ਅਦਾਲਤ ਨੇ ਸਾਫ਼ ਤੌਰ ਤੇ ਕਿਹਾ ਸੀ ਕਿ ਇਹ ਸੁਣਵਾਈ ਅੱਜ ਹੀ ਹੋਵੇਗੀ। ਪਰ ਇਸ ਦੇ ਬਾਵਜੂਦ ਸੁਣਵਾਈ ਕੱਲ੍ਹ ਯਾਨੀ ਅੱਜ ਸੱਤ ਤਰੀਕ ਤੱਕ ਟਾਲ ਦਿੱਤੀ ਗਈ ਸੀ, ਪਰ ਅੱਜ ਵੀ bikram singh majithia ਦੀ ਜ਼ਮਾਨਤ ਤੇ ਕੋਈ ਫੈਸਲਾ ਨਹੀਂ ਆਇਆ ਹੈ। ਤੇ ਬੀਤੇ ਕੱਲ੍ਹ bikram singh majithia ਦੇ ਵਕੀਲ ਨੇ ਵੀ ਕਿਹਾ ਸੀ ਕਿ ਸਰਕਾਰ ਸਿਰਫ ਸਮਾਂ ਮੰਗ ਕੇ ਜ਼ਮਾਨਤ 'ਚ ਦੇਰੀ ਕਰ ਰਹੀ ਹੈ, ਜਦੋਂ ਕਿ ਇੱਕ ਵਾਰ ਚਾਰਜਸ਼ੀਟ ਪਹਿਲਾਂ ਹੀ ਦਾਇਰ ਹੋ ਚੁੱਕੀ ਹੈ ਤਾਂ ਤੁਸੀਂ ਉਸ ਨੂੰ ਜੇਲ੍ਹ 'ਚ ਰੱਖਣਾ ਕੋਈ ਜਾਇਜ਼ ਨਹੀਂ ਹੈ।
ਦੱਸ ਦਈਏ ਕਿ ਹਾਈ ਕੋਰਟ 'ਚ ਇਸ ਮਾਮਲੇ ਉੱਤੇ ਸੁਣਵਾਈ ਹੁਣ ਸੋਮਵਾਰ ਹੋਵੇਗੀ। ਦੱਸ ਦਈਏ ਕਿ ਇਹ ਸਾਰਾ ਮਾਮਲਾ ਪੱਚੀ ਜੂਨ ਨੂੰ ਸ਼ੁਰੂ ਹੋਇਆ, ਜਦੋਂ ਸਵੇਰੇ ਸਵੇਰੇ bikram singh majithia ਦੇ ਘਰ ਵਿਜੀਲੈਂਸ ਦੀ ਰੇਡ ਪਈ ਸੀ। ਵਿਜੀਲੈਂਸ ਟੀਮ ਨੇ ਛਾਪੇਮਾਰੀ ਦੌਰਾਨ ਡਿਜੀਟਲ ਡਿਵਾਈਸਾਂ, ਜਾਇਦਾਦ ਤੇ ਕੁਝ ਹੋਰ ਮਹਿੰਗੇ ਸਮਾਨ ਮਿਲੇ ਸਨ, ਜਿਸ ਲਈ bikram singh majithia ਨੂੰ ਆਮਦਨ ਤੋਂ ਵੱਧ ਜਾਇਦਾਦ ਦੇ ਮਾਮਲੇ 'ਚ ਗ੍ਰਿਫਤਾਰ ਕੀਤਾ ਗਿਆ ਸੀ ਤੇ ਹੁਣ ਪੰਜ ਮਹੀਨਿਆਂ ਬਾਅਦ ਵੀ bikram singh majithia ਨੂੰ ਕੋਰਟ ਤੋਂ ਕੋਈ ਰਾਹਤ ਨਹੀਂ ਮਿਲੀ ਹੈ। ਉਮੀਦ ਸੀ ਕਿ ਅੱਜ bikram singh majithia ਦੀ ਜ਼ਮਾਨਤ ਤੇ ਸੁਣਵਾਈ ਹੋਵੇਗੀ, ਪਰ ਹੁਣ ਇਹ ਸੁਣਵਾਈ ਸੋਮਵਾਰ ਤੱਕ ਹੋਵੇਗੀ। ਬਾਕੀ ਤੁਹਾਡਾ ਕੀ ਕੁਝ ਕਹਿਣਾ ਇਸ ਖਬਰ ਤੇ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ।